ਜਿੱਥੇ ਗੋਲਡੀ ਸਾਹਿਬ ਦੀ ਘਰਵਾਲੀ ਜਾਇਆ ਕਰੇ, ਉਹਦੇ ਮਗਰ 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 ਮਗਰ, ਤੇ ਪਤਾ ਨਹੀਂ ਗਾਣੇ ਲਾ ਕੇ ਤੇ ਗੰਦੀਆਂ ਗੰਦੀਆਂ ਅਸ਼ਲੀਲ ਗੱਲਾਂ ਕਹਿ ਕੇ ਕਿ ਅਸੀਂ ਤਾਂ ਇਹਦੀ ਸਪੀਡ ਚੈੱਕ ਕਰਦੇ ਫਿਰਦੇ ਆ। ਉਹਨੂੰ ਵਿਚਾਰੀ ਨੂੰ ਬਹੁਤ ਜਲੀਲ ਕੀਤਾ, ਜਿਹਨੂੰ ਪੰਜਾਬੀ ਚ ਕਹਿੰਦੇ ਜਲਾਲਤ। ਔਰ ਉਹਨੂੰ ਜਲੀਲ ਇੱਥੋਂ ਤੱਕ ਕੀਤਾ ਕਿ ਬਾਅਦ ਵਿੱਚ ਜਦੋਂ ਸਰਕਾਰ ਬਣ ਗਈ ਜਾਂ ਜਦੋਂ ਭਗਵੰਤ ਮਾਨ ਆਇਆ, ਭਗਵੰਤ ਮਾਨ ਦੀ ਮੂਰਖਤਾ ਹੀ ਦੇਖ ਲਓ ਇੱਕ, ਇੱਕ, ਇੱਕ ਚੀਫ ਮਿਨਿਸਟਰ ਦੀ, ਕਿ ਇਦਾਂ ਦੇ ਇੱਕ ਆਪ ਹੁਦਰੇ ਆਦਮੀ ਨੂੰ ਜਿਹੜਾ ਕਿਸੇ ਇੱਕ ਬੱਚੀ ਨੂੰ ਤੰਗ ਕਰ ਰਿਹਾ, ਉਹਦੇ ਪਿੱਛੇ ਜਾ ਕੇ ਉਸ ਨੂੰ ਸਟੇਜ ਤੇ ਚਾੜ੍ਹ ਕੇ ਉਹਨੂੰ ਖਰੇ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ। ਉਹ ਲਾਹਨਤ ਹੈ ਯਾਰ ਤੁਹਾਡੇ ਉੱਤੇ, ਉਹ ਲਾਹਨਤ ਹੈ। ਅਕਸਰ ਭਗਵੰਤ, ਤੇਰੇ ਘਰ ਵਿੱਚ ਵੀ ਧੀਆਂ ਭੈਣਾਂ ਹਨ, ਤੇ ਮੇਲਾ ਸਿੰਘ ਜੀ, ਜਿਹੜੀ ਤੁਸੀਂ ਉਸ ਬੱਚੀ ਦੇ ਮਗਰ ਫਿਰਦੇ ਸੀ, ਤੇਰੇ ਵੀ ਘਰ ਵਿੱਚ ਧੀਆਂ ਭੈਣਾਂ ਹੋਣਗੀਆਂ। ਤੇ ਕੋਈ ਕਿਰਦਾਰ ਵਾਲੀ ਗੱਲ ਸੀਗੀ? ਔਰ ਗੋਲਡੀ ਨੂੰ ਵਿਜੀਲੈਂਸ ਤੰਗ ਕਰ ਰਹੀ ਸੀਗੀ, ਦੋਨਾਂ ਨੂੰ, ਘਰ ਵਾਲੇ ਤੇ ਘਰ ਵਾਲੀ ਨੂੰ। ਤੇ ਗੋਲਡੀ, ਤੇਰੇ ਲਈ ਵੀ ਬਹੁਤ ਕਾਇਰਤਾ ਵਾਲੀ ਗੱਲ। ਦੇਖੋ, ਮੌਤ ਤਾਂ ਸਭ ਨੂੰ ਇੱਕ ਦਿਨ ਆਉਣੀ ਹੈ, ਸੁਣ ਲਓ ਚੰਗੀ ਤਰ੍ਹਾਂ ਨਾਲ। ਜਿਹੜੇ ਬਹਾਦਰ ਤੇ ਦਲੇਰ ਬੰਦੇ ਹੁੰਦੇ ਨੇ, ਇੱਕ ਵਾਰੀ ਮਰਦੇ ਨੇ, ਇੱਕ ਵਾਰੀ। ਤੇ ਜਿਹੜਾ ਕਾਇਰ ਬੰਦਾ ਹੁੰਦਾ ਨਾ, ਜਿਹੜਾ ਇੱਕ ਵਾਰੀ ਇੱਕ ਵਾਰੀ ਹਥਿਆਰ ਸੁੱਟ ਗਿਆ, ਉਹ ਰੋਜ਼ ਮਰੂਗਾ। ਉਹ ਅੱਖ- ਆਪਣੀਆਂ ਅੱਖਾਂ ਵਿੱਚ ਰੋਜ਼ ਮਰਦਾ ਤਿੰਨ ਵਾਰੀ ਦਿਨ ਵਿੱਚ, ਕਿਉਂਕਿ ਕਾਇਰ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਇੱਕ ਇਹ ਗੋਲਡੀ ਨੇ ਕਾਇਰਤਾ ਦਾ ਸਬੂਤ ਦਿੱਤਾ। ਕੱਟ ਲਈ ਤਾਂ ਥੋੜੀ ਜਿਹੀ ਜੇਲ੍ਹ ਵੇਲ, ਕੁਛ ਨਹੀਂ ਸੀ ਦੀ ਗੱਲ। ਜੇ ਤੂੰ ਸੱਚਾ ਜੇ ਕਹਿੰਦਾ ਮੈਂ ਜਿੰਮਾਂ 'ਚ ਕੋਈ ਹੇਰਾ ਫੇਰੀ ਨਹੀਂ ਕੀਤੀ, ਕੋਈ ਟਾਈਲਾਂ ਟੂਲਾਂ ਦੇ ਹੇਰਾ ਫੇਰੀ ਨਹੀਂ ਕੀਤੀ, ਮੇਰੇ ਕੋਈ ਆਮਦਨ ਦੇ ਸਰੋਤਾਂ ਦੇ ਜਾਂ ਜਾਇਦਾਦ ਦੇ ਵਿੱਚ ਕੋਈ ਫਰਕ ਨਹੀਂਗਾ, ਤੇ ਫਿਰ ਚੱਲਦਾ ਉੱਥੇ ਸਾਹਮਣੇ ਖੜਦਾ ਕਿ ਭਗਵੰਤ ਜੋ ਕਰਨਾ ਹੈ ਤੂੰ ਕਰ ਲਾ। ਲੇਕਿਨ ਤੁਸੀਂ ਜਦੋਂ ਤੁਹਾਨੂੰ ਜ਼ਲੀਲ ਕਰਨ ਵਾਲੇ ਬੰਦਿਆਂ ਦੀ ਗੋਦੀ ਵਿੱਚ ਜਾ ਕੇ ਡਿੱਗੇ ਹੋ, ਅੱਗੇ ਮੈਂ ਤੇਰੀ ਝੋਲੀ ਵਿੱਚ ਸਾਰੀ ਜ਼ਿੰਦਗੀ ਵਾਸਤੇ ਪੈ ਗਿਆ, ਤੇ ਮੈਨੂੰ ਲੱਗਦਾ ਕਿ ਗੋਲਡੀ ਨੂੰ ਆਪਣੀ ਵਾਈਫ ਦੀ ਅੱਖਾਂ ਦੇਖਣ ਵੇਲੇ ਸੰਗ ਆਉਂਦੀ ਹੋਣੀ ਇੱਕ ਵਾਰੀ ਜ਼ਰੂਰ, ਜਦੋਂ ਆਪਣੇ ਘਰ ਜਾ ਕੇ ਦੇਖਿਆ ਹੋਣਾ ਕਿ ਮੇਰੀ ਆਹ ਘਰ ਵਾਲੀ ਖੜੀ ਹੈ, ਜਿਹਨੂੰ ਇਹ ਕਹਿੰਦੇ ਸੀ ਕਿ ਇਹਦੀ ਸਪੀਡ ਚੈੱਕ ਕਰਦੇ ਆ, ਤੇ ਜਿਹਦੇ ਕਰਕੇ ਉਹਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ। ਇੱਕ ਵਾਰ ਦੋਨੋਂ ਘਰ ਵਾਲਾ ਤੇ ਘਰ ਵਾਲੀ ਇੱਕ ਦੂਜੀ ਦੀਆਂ ਅੱਖਾਂ ਜਦੋਂ ਮਿਲਾਈਆਂ ਹੋਣਗੀਆਂ ਨਾ, ਦੋਨਾਂ ਦੀਆਂ ਸ਼ਰਮ ਦੇ ਨਾਲ ਅੱਖਾਂ ਨੀਵੀਆਂ ਹੋਣਗੀਆਂ। ਰਾਜਨੀਤੀ ਨੂੰ ਕੀ ਕਰਨਾ ਯਾਰ, ਅਹੁਦਿਆਂ ਨੂੰ ਕੀ ਕਰਨਾ, ਜੇ ਤੁਹਾਡੀ ਸੈਲਫ ਰਿਸਪੈਕਟ ਹੀ ਹੈ ਨਹੀਂ, ਜੇ ਤੁਹਾਡਾ ਕੋਈ ਮਾਣ ਸਤਿਕਾਰ ਹੀ ਹੈ ਨਹੀਂਗਾ। ਇਹੋ ਜਿਹੇ ਇਹੋ ਜਿਹੇ ਪੰਜਾਹ ਅਹੁਦੇ ਤੁਰੇ ਫਿਰਦੇ ਨੇ। ਮੈਂ ਤਾਂ ਕਦੇ ਇਦਾਂ ਦੇ ਅਹੁਦੇ ਤੇ ਥੁੱਕਾਂ ਵੀ ਨਾ, ਠੁੱਡ ਵੀ ਨਾ ਮਾਰਾਂ। ਅਹੁਦਾ ਉਹ ਹੁੰਦਾ ਜਿੱਥੇ ਤੁਹਾਨੂੰ ਮਾਣ ਮਿਲਦਾ ਵਾ। ਲੈ ਦੇਖੋ, ਤੁਹਾਡੇ ਸਾਹਮਣੇ ਮੈਂ ਖੜਾ, ਮੈਂ ਤਿੰਨ ਦਹਾਕਿਆਂ ਤੋਂ ਲੜ ਰਿਹਾ ਵਾਂ। ਆਹ ਤਾਂ ਪੰਜ ਕੇਸ ਤੁਹਾਨੂੰ ਹੋਣ ਵਾਲੇ ਸੁਣਾਏ ਨੇ, ਬਾਰਾਂ ਮਗਰਲੀਆਂ ਸਰਕਾਰਾਂ ਨੇ ਕੀਤੇ, ਸਤਾਰਾਂ ਮੁਕੱਦਮੇ ਮੈਂ ਇਕੱਲੇ ਨੇ ਝੱਲੇ ਨੇ। ਈਡੀ ਨੇ ਵੀ ਨਹੀਂ ਛੱਡਿਆ ਮੈਨੂੰ, ਹਾਲਾਂਕਿ ਮੈਂ ਕੋਈ ਦੇਸ਼ ਵੱਡਾ ਲੀਡਰ ਨਹੀਂ, ਨਾ ਮੈਂ ਕੋਈ ਕਾਰੋਬਾਰੀ ਹਾਂ। ਔਰ ਇੱਕੋ ਹੀ ਮੁਕੱਦਮੇ ਵਿੱਚ ਚਾਰ ਸਰਕਾਰਾਂ ਨੇ ਮੈਨੂੰ ਇੰਪਲੀਕੇਟ ਕੀਤਾ। ਪਟਿਆਲੇ ਦੀ ਜੇਲ੍ਹ ਵਿੱਚ ਈਡੀ ਨੇ ਮੈਨੂੰ ਰੱਖਿਆ, ਪਰ ਮੈਨੂੰ ਪਤਾ ਸੀਗਾ ਕਿ ਮੈਂ ਸੱਚਾ ਵਾਂ, ਮੈਂ ਬੇਗੁਨਾਹ ਵਾਂ। ਤੇ ਜਦ ਜਦ ਵੀ ਮੈਂ ਜੇਲ੍ਹ ਕੱਟ ਕੇ ਬਾਹਰ ਆਉਣਾ, ਨਿਕਲਦਾ ਵਾਂ, ਮੈਨੂੰ ਲੋਕੀ ਹੱਥਾਂ ਤੇ ਚੱਕ ਕੇ ਇਲੈਕਸ਼ਨਾਂ 'ਚ ਪਾਉਂਦੇ। ਦੋ ਹਜ਼ਾਰ ਬਾਈ ਦੀ ਇਲੈਕਸ਼ਨ ਜਿਹੜੀ ਹੋਈ ਨਾ, ਉਹਦੇ 'ਚ ਮੈਂ ਸਤਾਰਾਂ ਅਠਾਰਾਂ ਦਿਨ ਰਹਿ ਗਏ ਸੀ ਅਹ, ਚੋਣਾਂ ਦੇ ਵਿੱਚ, ਔਰ ਉਦੋਂ ਵੀ ਬੈਠੇ ਮੈਨੂੰ ਟਿਕਟ ਜੇਲ੍ਹ ਵਿੱਚ ਦਿੱਤੀ ਰਾਹੁਲ ਗਾਂਧੀ। ਮੈਂ ਜੇਲ੍ਹ ਵਿੱਚ ਸੀਗਾ ਜਦੋਂ ਮੇਰੀ ਟਿਕਟ ਅਨਾਉਂਸ ਹੋ ਗਈ। ਔਰ ਜਦੋਂ ਮੈਂ ਸਤਾਰਾਂ ਅਠਾਰਾਂ ਦਿਨਾਂ ਬਾਅਦ ਆਇਆ, ਆਉਂਦਿਆਂ ਸਾਰ ਅਸੀਂ ਕਿੰਨਾ ਕੁ ਕੰਮ ਕਰ ਲੂੰਗੇ, ਸਤਾਰਾਂ ਅਠਾਰਾਂ ਦਿਨ ਮੈਂ ਗਿਆ ਤੇ ਭੁਲੱਥ ਦੇ ਲੋਕਾਂ ਨੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇੰਨੀਆਂ ਵੋਟਾਂ ਪਾਈਆਂ ਕਿ ਇੱਕੋ ਹੀ ਸੀਟ ਆ ਪੰਜਾਬ ਦੇ ਵਿੱਚ ਜਿੱਥੇ ਉਹ ਦੀ ਜ਼ਮਾਨਤ ਭੁਲੱਥ ਦੀ। ਇਹੀ ਇੱਥੇ ਹੋਣਾ ਵਾ, ਇਹੀ।
ਕੀ ਹੋਣਾ ਵਾ? ਮੈਨੂੰ ਪਤਾ ਲੋਕਾਂ ਦੇ ਜਜ਼ਬਾਤ ਕਿੱਥੋਂ ਚੱਲਦੇ। ਔਰ ਗੋਲਡੀ ਨੂੰ ਮੈਂ ਕਹਿਣਾ ਚਾਹੁੰਦਾ, ਤੁਹਾਨੂੰ ਤਾਂ ਸ਼ਾਇਦ ਪਤਾ ਨਹੀਂ ਪਤਾ ਹੋਣਾ ਜਾਂ ਬਹੁਤ ਸਾਰਿਆਂ ਨੂੰ ਪਤਾ, ਜਦੋਂ ਆਪਾਂ ਪਿੰਡਾਂ 'ਚ ਮਿਲੇ ਹਾਂ, ਇਹਨੇ ਨਾ ਜਦੋਂ ਭਗਵੰਤ ਮਾਨ ਇਹਦੇ ਖਿਲਾਫ ਬੋਲਣ ਲੱਗ ਗਿਆ, ਇਹਨੇ ਮੈਨੂੰ ਕਾਲ ਕੀਤੀ, ਵੀਰ ਤੂੰ ਬਾਹਰ ਆਇਆ। ਇਹ ਕਹਿੰਦਾ, ਵੀਰ ਜੀ, ਤੁਸੀਂ ਮੇਰੇ ਹਲਕੇ ਹਲਕੇ ਦੇ ਵਿੱਚ ਤੁਸੀਂ ਇਹਨਾਂ ਨਾਲ ਕੰਮ ਕੀਤਾ, ਤੁਸੀਂ ਇਹਨਾਂ ਦੇ ਖਿਲਾਫ ਬੋਲ ਸਕਦੇ ਹੋ, ਤੁਹਾਨੂੰ ਮੇਰੀ ਬੇਨਤੀ ਹੈ। ਮੇਰੇ ਕੋਲ ਦਿਨ ਹੀ ਆਪਣੇ ਹੈ ਨਹੀਂ ਸੀਗੇ, ਅਕਸਰ ਉੱਥੇ ਵੀ ਡੇਢ ਸੌ ਪਿੰਡ ਕਵਰ ਕਰਨਾ ਸੀਗਾ, ਪਰ ਫਿਰ ਵੀ ਮੈਂ ਸੋਚਿਆ ਕਿ ਇੱਕ ਆਦਮੀ ਮੈਨੂੰ ਕਹਿ ਰਿਹਾ ਵਾ ਤੇ ਮੁਸ਼ਕਲ ਹਾਲਾਤਾਂ ਵਿੱਚ ਹੋਊਗਾ, ਮੈਨੂੰ ਮੈਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ। ਆ ਸਾਰੇ ਖੜੇ ਨੇ ਸਰਪੰਚ, ਇੱਥੇ ਤੁਸੀਂ ਬੈਠੇ ਹੋ। ਮੈਂ ਇੱਕ ਦਿਨ ਪੂਰਾ ਠੋਕ ਵਜਾ ਕੇ ਸਵੇਰ ਤੋਂ ਲੈ ਕੇ ਉੱਥੇ ਮਦਦ ਕਰਕੇ ਆਪਣੇ ਤੋਂ ਗਿਆ। ਜਦੋਂ ਮੈਂ ਘਰ ਪਹੁੰਚਿਆ ਹੀ, ਅਗਲੇ ਦਿਨ ਫਿਰ ਫੋਨ ਆ ਗਿਆ ਕਿ ਵੀਰ ਜੀ, ਇੱਕ ਦਿਨ ਹੋਰ ਮੈਨੂੰ ਚਾਹੀਦਾ, ਮੇਰੇ ਘਰ ਵਾਲੇ, ਮੇਰੇ ਪਰਿਵਾਰ ਦੇ ਮੇਰੇ ਸਪੋਰਟਰ ਮੇਰੇ ਨਾਲ ਲੜਨ, ਤੇ ਤੂੰ ਇੱਥੋਂ ਤਿੰਨ ਦੋ ਸੌ ਕਿਲੋਮੀਟਰ ਦੂਰ ਚੱਲ ਜਾਣਾ, ਉਧਰ ਸਾਰਾ ਸਾਡਾ ਕੰਮਕਾਰ ਠੱਪ ਹੋ ਜਾਂਦਾ, ਲੋਕੀ ਕਹਿੰਦੇ ਨੇ ਕਿ ਦੇਖੋ ਜੀ, ਖਹਿਰਾ ਸਾਹਿਬ ਸਾਨੂੰ ਮਿਲ ਹੀ ਨਹੀਂ ਰਹੇ। ਪਰ ਮੈਂ ਉਹਨਾਂ ਦੀ ਵੀ ਨਹੀਂ ਮੰਨੀ, ਮੈਂ ਗੋਲਡੀ ਦੀ ਮੰਨੀ। ਮੈਂ ਸਿੱਧਾ ਵਾਪਸ ਇੱਥੇ ਆਇਆ ਫਿਰ ਤੇ ਮੈਂ ਆਣ ਕੇ ਇੱਕ ਦਿਨ ਹੋਰ ਦੋ ਦਿਨ ਆਪਣੀ ਕਨਸਟੀਟੂਐਂਸੀ ਗੁਜ਼ਾਰੇ। ਜਿਹੜੇ ਜਿਮਨੀ ਚੋਣ ਵਿੱਚ ਆਇਆ ਉਹ ਅਲੱਗ, ਪਰ ਜਿਹੜੇ ਉਹ ਦਿਨ ਬਹੁਤ ਸ਼ਾਰਟ ਸੀਗੇ। ਤੇ ਹੁਣ ਜਿਹੜੇ ਗੋਲਡੀ ਨੂੰ ਉਹਨਾਂ ਨੇ ਇੰਨਾ ਜ਼ਲੀਲ ਕੀਤਾ, ਮੇਰੀ ਵਾਈਫ ਨੂੰ ਜ਼ਲੀਲ ਕੀਤਾ ਔਰ ਉਸ ਨੂੰ ਮੈਂਟਲ ਟੌਰਚਰ, ਮਾਨਸਿਕ ਤੌਰ ਤੇ ਪਰੇਸ਼ਾਨ ਕਰਕੇ ਤੇ ਆਪਣੇ ਨਾਲ ਲੈ ਗਏ ਨੇ। ਅਗਰ ਤਾਂ ਇਦਾਂ ਦੀ ਰਾਜਨੀਤੀ ਚੱਲੇਗੀ ਪੰਜਾਬ ਦੇ ਵਿੱਚ, ਫਿਰ ਗਾਂਹ ਕੋਈ ਆਪੋਜੀਸ਼ਨ ਵਿੱਚ ਖੜਾ ਨਹੀਂ ਹੋਏਗਾ। ਇਹੀ ਕੰਮ ਮੋਦੀ ਕਰ ਰਿਹਾ ਬੀਜੇਪੀ ਦੇ ਉੱਤੇ। ਉਹ ਚਾਹੁੰਦਾ ਕਿ ਸਾਰੇ ਦੇਸ਼ ਦੇ ਵਿੱਚ ਆਪੋਜੀਸ਼ਨ ਮੁਕਤ ਭਾਰਤ ਹੋਵੇ। ਇਹਦਾ ਮਤਲਬ ਤੁਹਾਡੀ ਕੋਈ ਆਵਾਜ਼ ਨਹੀਂ ਹੋਊਗੀ ਉੱਥੇ। ਕੱਲ੍ਹ ਨੂੰ ਕਾਨੂੰਨ ਬਦਲ ਦੇਣਗੇ, ਸਾਡੇ ਮੌਲਿਕ ਅਧਿਕਾਰ ਖੋਹ ਲੈਣਗੇ ਜੋ ਬਾਬਾ ਸਾਹਿਬ ਅੰਬੇਦਕਰ ਨੇ ਬਣਾਏ ਨੇ, ਕੌਣ ਪੁੱਛੂਗਾ ਉਸ ਨੂੰ? ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੋਣ ਲੱਗ ਗਿਆ ਵਾ ਕਿ ਪੁਲਿਸ ਚੱਕ ਲੋ ਚੱਕ ਲੋ ਕਰਦੀ ਆ। ਆ ਇੱਕ ਕੋਈ ਵਿਚਾਰਾ ਸੀਗਾ ਯੂਟਿਊਬ ਤੇ ਸੋਸ਼ਲ ਐਕਟਿਵਿਸਟ ਸੀਗਾ ਕੋਈ ਨੁਕੁਲ ਜੰਮੂ ਦਾ, ਉਹਨੇ ਕਿਤੇ ਆਮ ਆਦਮੀ ਪਾਰਟੀ ਦਾ ਜਿਹੜਾ ਲੋਕ ਸਭਾ ਦਾ ਐਮਪੀ ਆ ਉੱਥੋਂ ਦਾ ਲਵਲੀ ਯੂਨੀਵਰਸਿਟੀ ਵਾਲਾ, ਉਹਦੇ ਖਿਲਾਫ ਲਵਲੀ ਯੂਨੀਵਰਸਿਟੀ ਦੀ ਕੋਈ ਛੋਟੀ ਜਿਹੀ ਵੀਡੀਓ ਪਾਈ, ਪੁਲਿਸ ਨੇ ਪਰਚਾ ਦਰਜ ਕਰਕੇ ਜੰਮੂ ਚੱਕਣ ਗਈ ਉਸ ਬੰਦੇ ਨੂੰ। ਕੀ ਪੰਜਾਬ ਪੁਲਿਸ ਇਸ ਕੰਮ ਲਈ ਬਣੀ ਹੋਈ ਆ? ਆ ਕੇਜਰੀਵਾਲ ਦੇ ਖਿਲਾਫ ਇੱਕ ਬੱਗਾ ਬੋਲਿਆ ਸੀ ਬੀਜੇਪੀ ਦਾ, ਕੋਈ ਟਵੀਟ ਕੀਤਾ ਸੀ, ਬੱਗੇ ਨੂੰ ਚੱਕਣ ਚੱਲ ਗਈ ਉੱਥੇ ਦਿੱਲੀ ਪੁਲਿਸ। ਔਰ ਹੁਣ ਵੀ ਪੁਲਿਸ ਨਿਤ ਦਿਨ ਮਾੜਾ ਜਿਹਾ ਕੋਈ ਪੋਸਟ ਪਾਉਂਦਾ ਇਹਨਾਂ ਦੇ ਐਮਐਲਏ ਦੇ ਖਿਲਾਫ ਕੋਈ ਗੱਲ, ਉਹਨਾਂ ਦੇ ਪਰਚੇ ਦਰਜ ਕਰ ਰਹੀ ਹੈ। ਕਾਂਗਰਸ ਦੇ ਘੱਟੋ ਘੱਟ ਦਰਜਨਾਂ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਏ ਨੇ। ਤੁਹਾਡੇ ਸਾਹਮਣੇ ਮੈਂ ਖੜਾ, ਨੌਂ ਸਾਲ ਪੁਰਾਣਾ ਐਨਡੀਪੀਐਸ ਕੇਸ। ਸਿੱਧਾ ਸਾਹਿਬ ਨੇ ਠੀਕ ਕਿਹਾ ਵਾ ਕਿ ਭਗਵੰਤ ਮਾਨ ਆਪ ਗਵਾਹੀ ਦਿੰਦਾ ਦੋ ਹਜ਼ਾਰ ਸਤਾਰਾਂ ਮੇਰੇ ਹੱਕ ਵਿੱਚ ਕਿ ਬਦਲਾਖੋਰੀ ਆ ਤੇ ਪਾਰਲੀਮੈਂਟ ਚੱਕੂਗਾ, ਉਸੇ ਕੇਸ ਵਿੱਚ ਚੱਕ ਕੇ ਮੈਨੂੰ ਅੰਦਰ ਦੇ ਦਿੱਤਾ। ਅਗਰ ਤਾਂ ਇੱਥੋਂ ਸੰਗਰੂਰ ਚੋਂ ਇਹ ਜਿੱਤ ਹੋਵੇਗੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ, ਤੇ ਫਿਰ ਤਿਆਰੀ ਕਰ ਲਓ, ਕੋਈ ਘਰ ਵੀ ਸੇਫ ਨਹੀਂ ਹੋਏਗਾ। ਅਗਰ ਫਾਰਮਰ ਲੀਡਰ ਆਫ ਆਪੋਜੀਸ਼ਨ ਦੇ ਐਨਡੀਪੀਐਸ ਦਾ ਝੂਠਾ ਪਰਚਾ ਪੈ ਸਕਦਾ ਤਿੰਨ ਵਾਰੀ ਐਮਐਲਏ ਦੇ ਉੱਤੇ, ਤੇ ਸਮਝ ਲਓ ਕੋਈ ਸਰਪੰਚ, ਕੋਈ ਪੰਚ, ਕੋਈ ਨੰਬਰਦਾਰ, ਕੋਈ ਆਮ ਸਧਾਰਨ ਐਮਐਲਏ ਵੀ ਸੇਫ ਤੇ ਸਿਕਿਉਰ ਨਹੀਂਗਾ। ਪਰੰਤੂ ਅਗਰ ਆਪਾਂ ਇਹਨਾਂ ਨੂੰ ਇਸ ਸੰਗਰੂਰ ਦੀ ਲੋਕ ਸਭਾ ਵਿੱਚੋਂ ਹਰਾ ਕੇ ਭੇਜਾਂਗੇ, ਯਕੀਨ ਜਾਣਨਾ, ਯਕੀਨ ਜਾਣਨਾ, ਚਾਰ ਜੂਨ ਤੋਂ ਬਾਅਦ ਕਿਸੇ ਪੁਲਿਸ ਵਾਲੇ ਨੇ ਤੁਹਾਡੇ ਕਿਸੇ ਸਰਪੰਚ ਤੇ ਇੱਕ ਵੀ ਝੂਠਾ ਪਰਚਾ ਨਹੀਂ ਦਰਜ ਕਰਨਾ। ਉਹਨਾਂ ਨੂੰ ਪਤਾ ਲੱਗ ਜਾਣਾ ਵਾ।
ਉਹਨਾਂ ਨੂੰ ਪਤਾ ਲੱਗ ਜਾਣਾ ਕਿ ਭਗਵੰਤ ਮਾਨ, ਅਫਸਰਾਂ ਨੇ ਕਹਿਣਾ ਤਾਂ ਪੱਲੇ ਹੀ ਕੁਛ ਨਹੀਂਗਾ, ਇਹਨੂੰ ਤਾਂ ਖਹਿਰਾ ਕਿੰਨੀ ਦੂਰੋਂ ਆਣ ਕੇ ਦੁਆਬੇ ਦੀ ਧਰਤੀ ਤੋਂ ਹਰਾ ਕੇ ਲੈ ਗਿਆ ਵਾ। ਅਫਸਰਾਂ ਨੇ ਇਹਦੀ ਕਮਾਂਡ ਸੁਣਨੋਂ ਹਟ ਜਾਣਾ ਵਾ, ਇਹਦੀ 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 ਸਰਕਾਰ ਨਪੁੰਸਕ ਕਰਾਰ ਕੀਤੀ ਜਾਣੀ ਆ। ਔਰ ਕੋਈ ਵੱਡੀ ਗੱਲ ਨਹੀਂ ਕਿ ਇਸ ਦੀ ਸਰਕਾਰ, ਇਸੇ ਇਹਦੀ ਪਾਰਟੀ ਭਗਵੰਤ ਮਾਨ ਨੂੰ ਉਦਾਂ ਹੀ ਲਾ ਦੇਵੇ ਮੇਰੇ ਵੀਰੋ। ਇਹ ਸੰਕੇਤ, ਇਹ ਮੈਸੇਜ ਜਾਣ। ਦੂਸਰਾ ਮੈਸੇਜ ਜਾਣਾ ਸੰਗਰੂਰ ਦੀ ਜਿੱਤ ਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕੰਧਾਂ ਤੇ ਲਿਖਿਆ ਆ ਜਾਣਾ ਵਾ ਕਿ ਅਗਲੀ ਸਰਕਾਰ ਜਿਹੜੀ ਉਹ ਕਾਂਗਰਸ ਪਾਰਟੀ ਦੀ ਬਣਨ ਜਾ ਰਹੀ, ਤੁਹਾਡੀ ਬਦੌਲਤ ਮੇਰੇ ਵੀਰੋ। ਤੇ ਜਦੋਂ ਅਫਸਰਾਂ ਨੂੰ ਪਤਾ ਲੱਗ ਜੇ ਕਿ ਗਾਂਹ ਸਰਕਾਰ ਇਹਨਾਂ ਦੀ ਬਣਨੀ ਆ, ਕਿਸੇ ਬੀਡੀਓ ਨੇ ਕਿਸੇ ਸਰਪੰਚ ਦੀ ਇਨਕੁਆਇਰੀ ਕਰਨ ਦੀ ਹਿੰਮਤ ਨਹੀਂ। ਮੈਂ ਬੈਠਾ ਇੱਥੇ, ਲੈ ਤੁਹਾਡੇ ਖਿਲਾਫ ਕੋਈ ਇਨਕੁਆਇਰੀ ਕਰੂਗਾ, ਸਸਪੈਂਡ ਕਰੂਗਾ, ਪਰਚਾ ਦਰਜ ਕਰੂਗਾ, ਮੈਨੂੰ ਸੱਦੋ, ਮੈਂ ਦੇਖਦਾ ਕਿੱਦਾਂ ਕਰਦੇ ਨੇ ਤੁਹਾਡੇ ਤੇ ਪਰਚਾ। ਉਹਨਾਂ ਨੇ ਕਰਨਾ ਹੀ ਨਹੀਂਗਾ। ਇਹ ਵੋਟ ਦੀ ਸ਼ਕਤੀ ਬਹੁਤ ਤਾਕਤਵਰ ਆ। ਲੋਕਤੰਤਰ ਤਾਈਓ ਕਿਸੇ ਸਿਆਣੇ ਆਦਮੀ ਨੇ ਬਣਾਇਆ, ਆਵਾਜ਼ੇ ਖਲਕਤ ਨਗਾਰਾ ਏ ਖੁਦਾ। ਔਰ ਤੁਹਾਡੀ ਆ ਜਿਹੜੇ ਬੰਦੇ ਬੈਠੇ, ਤੁਹਾਡੀ ਆਵਾਜ਼ ਵਿੱਚ ਰੱਬ ਬੋਲਦਾ ਵਾ। ਇੰਨੀ ਰੱਬ ਜਿੰਨੀ ਸ਼ਕਤੀ ਲੋਕਾਂ ਦੇ ਵਿੱਚ ਆ ਜਾਂਦੀ ਆ। ਇਸ ਕਰਕੇ ਇਸ ਇਲੈਕਸ਼ਨ ਵਿੱਚ ਬਹੁਤ ਇਮਾਨਦਾਰੀ ਦੇ ਨਾਲ ਤੁਹਾਨੂੰ ਹੁਣ ਵੀ ਥੋੜੇ ਦਿਨ, ਕਿਉਂਕਿ ਹਲੇ ਇਲੈਕਸ਼ਨ ਹੈ, ਹਲੇ ਉਹਨਾਂ ਦਾ ਹਲੇ ਪਰਦਾ ਫਾਸ਼ ਹੋਣਾ ਬਾਕੀ ਹੈ, ਹੋ ਸਕਦਾ ਤੁਹਾਨੂੰ ਡਰਾਉਣ। ਗੋਲਡੀ ਨੇ ਕਿਤੇ ਚੱਲਣ ਲੱਗੇ ਕਿਹਾ ਕਿ ਜਿਹੜੇ ਲੋਕ ਪੋਸਟਾਂ ਪਾ ਰਹੇ ਆ ਸਮਥਿੰਗ, ਮੈਂ ਦੇਖ ਲੂੰਗਾ। ਇਹ ਦੇਖਣ ਵਾਸਤੇ ਤੁਹਾਨੂੰ ਐਮਐਲਏ ਨਹੀਂ ਬਣਾਇਆ ਮੇਰੇ ਵੀਰੋ। ਗੋਲਡੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੈਨੂੰ ਕੀ ਚਾਹੀਦਾ ਸੀ ਉਹ? ਅਸੀਂ ਵਿਆਹ ਸਾਹਿਬ ਨੇ ਹੁਣ ਸਟੋਰੀ ਸੁਣਾਈ ਹੈ। ਅਠੱਤਰ ਚ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਬਣੇ, ਐਮਐਲਏ ਪਤਾ ਕਦੋਂ ਜਾ ਕੇ ਬਣੇ ਆ? ਦੋ ਹਜ਼ਾਰ ਸੱਤ ਵਿੱਚ, ਉਨੱਤੀ ਸਾਲ ਬਾਅਦ। ਤੇ ਤੂੰ ਕੱਲ ਆਇਆ ਉੱਥੋਂ ਬਣ ਕੇ ਪ੍ਰੈਜ਼ੀਡੈਂਟ ਯੂਨੀਵਰਸਿਟੀ ਦਾ, ਤੈਨੂੰ ਆਉਂਦੇ ਸਾਰ ਕਾਂਗਰਸ ਨੇ ਨਵਾਜ਼ ਕੇ ਪੈਂਤੀ ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਬਣਾ ਦਿੱਤਾ ਵਾ ਐਮਐਲਏ, ਫਿਰ ਤੁਹਾਨੂੰ ਬਣਾ ਦਿੱਤਾ ਸੰਗਰੂਰ ਦਾ ਜ਼ਿਲ੍ਹਾ ਕਾਂਗਰਸ ਦਾ ਪ੍ਰੈਜ਼ੀਡੈਂਟ, ਫਿਰ ਤੁਹਾਨੂੰ ਦੇ ਦਿੱਤੀ ਜਿਮਨੀ ਚੋਣ ਦੀ ਟਿਕਟ ਲੋਕ ਸਭਾ ਦੇ ਵਿੱਚੋਂ। ਹੋਰ ਦੱਸੋ ਪਾਰਟੀ ਕੀ ਕਰੇ, ਕੀ ਕਰੇ ਹੋਰ ਪਾਰਟੀ? ਲੰਮੀ ਪੈ ਜਾਵੇ, ਕੀ ਕਰੇ ਤੁਹਾਡੇ ਵਾਸਤੇ ਪਾਰਟੀ? ਹੁਣ ਤੁਹਾਡੀ ਆਪਣੀ ਬੇਵਕੂਫੀ ਆ, ਆਪਣੀ ਤੁਹਾਡੀ ਪਰਫਾਰਮੈਂਸ ਇੰਨੀ ਮਾੜੀ ਸੀ ਕਿ ਤੁਸੀਂ ਸਿਰਫ ਪਚੱਤਰ ਹਜ਼ਾਰ ਵੋਟ ਲਏ ਜਿਮਨੀ ਚੋਣ ਦੇ ਵਿੱਚ। ਹੁਣ ਤੁਹਾਨੂੰ ਅਗਲੀ ਲੋਕ ਸਭਾ ਦੀ ਸੀਟ ਹਾਰਨ ਵਾਸਤੇ ਦਿੰਦੀ ਪਾਰਟੀ। ਅਕਸਰ ਉਹਨਾਂ ਨੇ ਵੀ ਦੇਖਣਾ ਕਿ ਅਸੀਂ ਤੇਰਾਂ ਬੰਦੇ ਭੇਜਣੇ ਆ, ਅਸੀਂ ਲੋਕ ਸਭਾ ਵਿੱਚ ਇੰਡੀਆ ਅਲਾਇੰਸ ਨੇ ਲੜਨਾ, ਅਸੀਂ ਬੀਜੇਪੀ ਨੂੰ ਰੋਕਣਾ ਦੇਸ਼ ਪੱਧਰ ਦੇ ਉੱਤੇ। ਤੇ ਜਿਹੜੇ ਬੰਦੇ ਨੂੰ ਸਿਰਫ ਪਚੱਤਰ ਹਜ਼ਾਰ ਵੋਟ ਪਈ ਸੀ, ਕੀ ਉਸ ਨੂੰ ਟਿਕਟ ਦਿੱਤੀ ਜਾ ਸਕਦੀ? ਕੋਈ ਹੋਰ ਪਾਰਟੀ ਵੀ ਹੁੰਦੀ, ਅਕਾਲੀ ਦਲ, ਕੋਈ ਬੀਜੇਪੀ ਹੁੰਦੀ, ਕੋਈ ਹੋਰ ਪਾਰਟੀ ਹੁੰਦੀ, ਉਹਨਾਂ ਨੇ ਕਦੀ ਵੀ ਇਸ ਟਿਕਟ ਦੇਣੀ ਸੀ। ਇਸ ਕਰਕੇ ਇਹਨੂੰ ਸਮਝਣਾ ਚਾਹੀਦਾ ਸੀਗਾ ਕਿ ਪਾਰਟੀ ਨੇ ਮੈਨੂੰ ਬਹੁਤ ਕੁਝ ਦਿੱਤਾ ਤੇ ਮੈਂ ਪਾਰਟੀ ਦੇ ਵਾਸਤੇ ਇੰਤਜ਼ਾਰ ਕਰਾਂ। ਆਹ ਜਿਹੜੀ ਡਿਫੈਕਸ਼ਨ ਹੈ ਨਾ, ਪਾਰਟੀਆਂ ਦੇ ਵਿੱਚ ਡਿਫੈਕਸ਼ਨਾਂ ਪਹਿਲਾਂ ਹੁੰਦੀਆਂ ਨੇ, ਪਰ ਜਦੋਂ ਡਿਫੈਕਸ਼ਨ ਤੁਸੀਂ ਕਿਸੇ ਵਾਜਬ ਕਾਰਨ ਲਈ ਕਰਦੇ ਤਾਂ ਲੋਕੀ ਹਜਮ ਕਰਦੇ ਨੇ। ਆਹ ਦੋ ਵਾਰੀ ਜਨਤਕ ਤੌਰ ਤੇ ਆ ਕੇ ਅਪੀਲਾਂ ਕਰਕੇ, ਰੈਲੀਆਂ ਕਰਕੇ, ਸਾਡੇ ਹੱਕ ਵਿੱਚ ਨਾਅਰੇ ਲਾਉਣ ਤੋਂ ਬਾਅਦ ਡੇਢ ਦਿਨ ਬਾਅਦ ਜਦੋਂ ਜਾ ਕੇ ਉੱਥੇ ਪਾਰਟੀ ਬਦਲੀ ਆ, ਮੈਂ ਸਮਝਦਾ ਜੋ ਮੇਰੀ ਆਪਣੀ ਜੋ ਜੱਜਮੈਂਟ ਆ ਤੇ ਜੋ ਮੇਰੀ ਰੀਡਿੰਗ ਆ, ਗੋਲਡੀ ਨੇ ਆਪਣਾ ਸਿਆਸੀ, ਜਿਹਨੂੰ ਕਹਿੰਦੇ ਆ ਕਿ ਇੱਕ ਕਿਸਮ ਦਾ ਸੁਸਾਈਡ ਕੀਤੀ ਆ। ਆਪਣਾ ਸਿਆਸੀ ਕਰੀਅਰ ਜਿਹੜਾ ਬਹੁਤ ਸੋਹਣਾ ਬਣ ਸਕਦਾ ਸੀ ਅਗਰ ਇੰਤਜ਼ਾਰ ਕਰਦਾ, ਉਹ ਸਿਆਸੀ ਕਰੀਅਰ ਨੂੰ ਤਬਾਹ ਕੀਤਾ ਵਾ। ਔਰ ਹੁਣ ਜਿਹੜਾ ਆਮ ਆਦਮੀ ਪਾਰਟੀ ਦੀ ਸੁਣ ਲਓ, ਉਹ ਯਾਰੋ, ਜਿਹੜਾ ਕੇਜਰੀਵਾਲ, ਸੁਣਿਓ ਧਿਆਨ ਨਾਲ, ਜਿਹੜਾ ਕੇਜਰੀਵਾਲ ਪ੍ਰਸ਼ਾਂਤ ਭੂਸ਼ਣ ਦਾ ਨਹੀਂ ਹੋਇਆ, ਜਿਹਨੇ ਪੰਜ ਕਰੋੜ ਰੁਪਇਆ ਵਾਈਟ ਪੈਸਾ ਦਿੱਤਾ ਉਹਦੇ।